Clerical Support channel ਵਿੱਚ ਤੁਹਾਡਾ ਸਵਾਗਤ ਹੈ। ਕਾਫੀ EMPLOYEE ਦੀ ਜਾਂ ਸਕੂਲਾਂ ਦੀ ਜਾਂ ਕਹਿ ਲਓ ਆਪਣੇ ਜਿਹੜੇ ਸਬਸਕ੍ਰਾਈਬਰ ਨੇ, ਉਹਨਾਂ ਦੀ ਫਰਮਾਇਸ਼ ਸੀਗੀ ਵੀ PSPCL ਦੇ ਉੱਤੇ ਜਿੱਦਾਂ virtual Account ਆ ਸਾਡਾ, ਉਹ ਕਿਵੇਂ ਅਸੀਂ ਦੇਖ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਸੋਲਰ ਪੈਨਲ ਲੱਗਣ ਕਰਕੇ ਜਿਹੜੇ ਅਕਾਊਂਟ ਨੇ ਉਹ PSPCL ਨੇ ਅਪਡੇਟ ਕਰਤੇ, ਕਿਉਂਕਿ ਜਿਹੜੀ ਸਾਡੀ ਅਮਾਊਂਟ ਆ ਬਿੱਲ ਦੀ ਉਹ ਪੁਰਾਣੇ ਖਾਤੇ ਦੇ ਵਿੱਚ ਹੀ ਆ ਜਾਂਦੀ, ਇਹਦੇ ਨਾਲ ਪ੍ਰੋਬਲਮ ਆ ਸਕਦੀ ਆ। ਸੋ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਵੀ ਅਸੀਂ ਆਪਣਾ virtual Account ਕਿਵੇਂ ਦੇਖ ਸਕਦੇ ਹਾਂ। ਤਾਂ ਗੂਗਲ ਦੇ ਉੱਤੇ ਤੁਸੀਂ virtual Account number PSPCL ਭਰ ਲੈਣਾ। ਉਸ ਤੋਂ ਬਾਅਦ ਜਿਹੜੀ ਇਹ ਵਿੰਡੋ ਤੁਹਾਨੂੰ ਦਿਖਾਈ ਦੇਵੇਗੀ, ਇਹਦੇ ਉੱਤੇ ਤੁਸੀਂ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਜਿਹੜੀ ਇਹ ਵਿੰਡੋ ਆ ਜਾਏਗੀ, ਇੱਥੇ ਤੁਸੀਂ ਆਪਣਾ ਜੋ ਵੀ ਤੁਹਾਡੇ ਬਿੱਲ ਦੇ ਉੱਤੇ ਅਕਾਊਂਟ ਲਿਖਿਆ ਹੋਇਆ ਉਹ ਇੱਥੇ ਭਰ ਦੇਣਾ ਗਾ। ਇਹ ਪੁਰਾਣਾ ਖਾਤਾ ਸਾਡਾ। ਜਦੋਂ ਇਹਨੂੰ ਭਰ ਕੇ ਤੁਸੀਂ ਕਰੋਗੇ ਗੈਟ ਡਿਟੇਲ, ਤਾਂ ਇੱਥੇ ਇਹਨੂੰ ਤੁਹਾਨੂੰ ਉੱਪਰ ਆਹ ਤੁਹਾਡਾ ਜਿਹੜਾ ਇਹ your virtual ID is, ਇਹ ਤੁਹਾਡਾ virtual Account ਆ, ਠੀਕ ਹੈ ਜੀ। ਇਹਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰਿੰਟ ਕਰ ਲੈਣਾ ਗਾ। ਇਹ ਜਿਹੜਾ ਤੁਹਾਡਾ virtual Account ਹੋ ਗਿਆ। ਉਸ ਤੋਂ ਬਾਅਦ ਜਿਹੜਾ ਨੈਕਸਟ ਪ੍ਰੋਸੈਸ ਕਿ ਇਹਨੂੰ ਤੁਸੀਂ ਅਪਡੇਟ ਕਿਵੇਂ ਕਰਾਉਣਾ ਆਪਦੀ IFMS site 'ਤੇ, ਤਾਂ ਆਪਾਂ IFMS ਦੀ ਸਾਈਡ ਖੋਲ੍ਹ ਲਾਂਗੇ। ਉਸ ਤੋਂ ਬਾਅਦ ਜਿਹੜੀਆਂ ਇਹ ਸਾਨੂੰ ਵਿੰਡੋ ਦਿਖਾਈ ਦੇਣਗੀਆਂ, budget, e treasury, e receipt, BMC, AMC, TMT, ਇਹਦੇ ਬਾਰੇ ਤੁਸੀਂ ਜਾਣਦੇ, ਇਹ ਟਿਕਟ ਮੈਨੇਜਮੈਂਟ ਆ। ਜਦੋਂ ਇਹਦੇ ਉੱਤੇ ਅਸੀਂ ਕਲਿੱਕ ਕਰਾਂਗੇ ਤਾਂ ਸਾਨੂੰ ਇਹ ਵਿੰਡੋ ਜਿਹੜੀ ਦਿਖਾਈ ਦੇਵੇਗੀ। ਉਸ ਤੋਂ ਬਾਅਦ ਅਸੀਂ ਜਿਹੜੀ ਰੇਜ਼ ਟਿਕਟ ਦੀ ਆਪਸ਼ਨ ਆ, ਇਹਦੇ ਉੱਤੇ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਇੱਥੇ ਅਸੀਂ ਆਪਦਾ ਸਾਰਾ ਵੀ ਕਿਹੜੀ ਕਿਸਮ ਦੀ ਟਿਕਟ ਆ, ਉੱਪਰ ਤੁਹਾਨੂੰ ਸਾਰਾ ਆਪਦੇ ਸਕੂਲ ਦਾ ਐਡਰੈਸ ਆ ਜਾਊਗਾ, ਕਿਸਮ ਕੀ ਆ ਉੱਥੇ ਆ ਜਾਊਗਾ ਅਕਾਊਂਟ ਡਿਟੇਲ ਅਪਡੇਸ਼ਨ, ਇਹਦੇ ਉੱਤੇ ਕਲਿੱਕ ਕਰ ਦੇਣਾ। ਇੱਥੇ ਵਿਸ਼ਾ ਲਿਖ ਦੇਣਾ, ਇਹਦਾ ਜਿਹੜਾ ਪੇਈ ਕੋਡ ਹੁੰਦਾ ਉਹ ਪਾ ਦੇਣਾ ਵੀ ਪੇਈ ਕੋਡ ਇੰਨੇ ਦਾ ਜਿਹੜਾ ਅਕਾਊਂਟ ਅਪਡੇਟ ਕਰਾਉਣ ਸੰਬੰਧੀ। ਇੱਥੇ ਲਿਖ ਦਿਓ ਵੀ ਜਿਹੜਾ ਬਿਜਲੀ ਦਾ ਮੀਟਰ ਆ ਨੰਬਰ 'ਤੇ ਲੱਗਿਆ ਹੋਇਆ, ਹੁਣ ਉਹਦਾ ਮੀਟਰ ਨੰਬਰ ਆ ਹੋ ਗਿਆ, ਵੀ ਇਹਨੂੰ ਅਪਡੇਟ ਕੀਤਾ ਵੇ। ਇੱਥੇ ਤੁਸੀਂ ਕੀ ਕਰਨਾ, ਅਟੈਚ ਜਾਂ ਚੂਜ਼ ਫਾਈਲ ਦੇ ਵਿੱਚ ਲਾ ਲਓ ਤੁਸੀਂ। ਇੱਥੇ ਜਿਹੜਾ ਸਕਰੀਨਸ਼ਾਟ ਲਾਉਂਗੇ ਉਹ ਅਟੈਚ ਕਰ ਦਿਓ ਅਤੇ ਇੱਥੇ ਤੁਸੀਂ ਫਾਈਲ ਅਪਡੇਟ ਕਰ ਦੇਣੀ ਆ ਲੈਟਰ ਪੈਡ ਦੇ ਉੱਤੇ ਲਿਖ ਕੇ, ਵਿਸ਼ਾ PSPCL ਦਾ ਖਾਤਾ ਅਪਡੇਟ ਕਰਾਉਣ ਸੰਬੰਧੀ, ਉਹਦਾ ਪੇਈ ਕੋਡ ਪਾ ਦਿਓ। ਵੀ ਉਪਰੋਕਤ ਵਿਸ਼ੇ ਲਿਖਿਆ ਜਾਂਦਾ ਹੈ ਕਿ ਇਹ ਪੇਈ ਹੈ ਜਿਹੜਾ ਆਹ ਕੋਡ ਦੇ ਅਧੀਨ ਦਰਜ ਹੈ, ਵੀ ਇਹਦਾ ਜਿਹੜਾ ਖਾਤਾ ਅਪਡੇਟ ਕੀਤਾ ਜਾਵੇ। ਥੱਲੇ ਆਪਦਾ DDO code ਲਿਖ ਦਿਓ, DDO ਤੋਂ ਦਸਤਖਤ ਕਰਵਾ ਕੇ ਇਹਨੂੰ ਅਪਡੇਟ ਕਰ ਦਿਓ। ਉਹ ਤੋਂ ਬਾਅਦ ਇਹਨੂੰ ਜਿਹੜੇ ਸੇਵ ਕਰ ਦਿਓ ਅਤੇ ਤੁਹਾਨੂੰ ਜਿਹੜਾ ਇਹ ਟਿਕਟ ਨੰਬਰ ਆ ਜਿਹੜਾ ਉਹ ਮਿਲ ਜੂਗਾ। ਜਿੱਦਾਂ ਸਾਡੇ ਕੋਲ ਕਲੋਜ਼ ਹੋਈਆਂ ਹੋਈਆਂ ਨੇ, ਇੱਦਾਂ ਜਿਹੜੀ ਟਿਕਟ ਤੁਹਾਨੂੰ ਜਨਰੇਟ ਹੋਊਗੀ, ਜਿਵੇਂ ਸਾਡਾ ਹੋਇਆ ਹੋਇਆ ਗਾ। ਇੱਥੇ ਜਿਹੜਾ ਤੁਹਾਨੂੰ ਕਲੋਜ਼ ਹੋ ਜਾਂਦੇ ਜਦੋਂ ਸਮਝ ਲਓ ਵੀ ਤੁਹਾਡੀ ਪ੍ਰੋਬਲਮ ਸੋਲਵ ਹੋ ਗਈ। ਇਹ ਸਾਰੀਆਂ ਓਕੇ ਹੋਈਆਂ ਹੋਈਆਂ ਨੇ, ਠੀਕ ਆ। ਦੋ ਟਿਕਟਾਂ ਪਾਈਆਂ ਅਤੇ ਅਕਾਊਂਟ ਅਪਡੇਟ ਕਰਵਾਏ ਸੀ ਦੋ।
ਇਸ ਤਰ੍ਹਾਂ ਤੁਸੀਂ PSPCL ਤੇ ਆਪਣਾ virtual Account ਦੇਖ ਸਕਦੇ ਹੋ ਤੇ IFMS ਤੇ ਟਿਕਟ ਜਨਰੇਟ ਕਰਕੇ ਉਹਨੂੰ ਆਪਣੀ ਅਪਡੇਟ ਕਰਵਾ ਸਕਦੇ ਹੋ ਆਪਦੇ ਜ਼ਿਲ੍ਹਾ ਖਜ਼ਾਨਾ ਅਫਸਰ ਤੋਂ। ਠੀਕ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।